ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀ, ਬਿਲਾਵਲ ਰਾਗ ਪੰਜਵੇਂ ਨਾਨਕ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਉਚਾਰਨ ਕਰਦੇ ਹਨ। ਭੂਲੇ ਮਾਰਗ ਜਿਨਹਿ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਪਿਆਰਿਓ, ਭੁੱਲਿਆਂ ਨੂੰ ਰਸਤੇ ਤੇ ਲਿਆਉਣ ਵਾਲਾ, ਭੁੱਲੇ ਹੋਏ ਮਨੁੱਖ ਨੂੰ ਸਿੱਧੇ ਰਾਹ ਪਾਉਣ ਵਾਲਾ, ਭੁੱਲੇ ਹੋਏ ਮਨੁੱਖ ਨੂੰ, ਰਸਤਾ ਭੁੱਲੇ ਹੋਏ ਮਨੁੱਖ ਨੂੰ ਸਿੱਧਾ ਰਾਹ ਦੱਸਣ ਵਾਲਾ, ਐਸਾ ਗੁਰੂ ਜਿਹੜਾ ਹੈ ਉਹ ਵੱਡੇ ਭਾਗਾਂ ਨਾਲ ਪ੍ਰਾਪਤ ਹੁੰਦਾ ਹੈ। ਹੁਣ ਰਸਤੇ ਤੇ ਤੁਰੇ ਜਾਈਏ ਪਿਆਰਿਓ, ਕਿਸੇ ਨੂੰ ਸਹਿਜ ਸੁਭਾਅ ਰਸਤਾ ਪੁੱਛ ਲਓ ਤੇ ਉਹ ਬੜਾ ਔਖਿਆਈ ਮਹਿਸੂਸ ਕਰਦਾ ਹੈ। ਚਾਹੇ ਆਪਣੀ ਮੰਜ਼ਿਲ ਤੇ ਚੱਲਣਾ ਹੋਵੇ, ਰਸਤੇ ਤੇ ਚੱਲਣਾ ਹੋਵੇ, ਕਿਸੇ ਨੂੰ ਰਸਤਾ ਪੁੱਛ ਲਵੋ, ਉਹ ਬੜੀ ਔਖਿਆਈ ਮਹਿਸੂਸ ਕਰਦਾ ਕਿ ਮੈਨੂੰ ਦੱਸਣਾ ਪਿਆ। ਪਰ ਜਿਹੜਾ ਅਸਲੀ ਰਸਤਾ ਹੈ ਪਿਆਰਿਓ, ਸਤਿਗੁਰੂ ਦੇ ਦਰ ਦਾ, ਉਹ ਸਾਨੂੰ ਦੱਸਣ ਵਾਸਤੇ ਹਮੇਸ਼ਾ ਤਿਆਰ ਬਰ ਤਿਆਰ ਰਹਿੰਦਾ ਹੈ ਔਰ ਵੱਡੇ ਭਾਗਾਂ ਦੇ ਨਾਲ ਉਹ ਪਰਮੇਸ਼ਰ ਦੇ ਨਾਲ ਸਾਡਾ ਮੇਲ ਹੁੰਦਾ ਹੈ। ਸੋ ਇਸੇ ਕਰਕੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਆ, ਸਿਮਰ ਮਨਾ RAM ਨਾਮ ਚਿਤਾਰੇ। ਐ ਮਨਾ, ਤੂੰ ਉਸ ਪਰਮੇਸ਼ਰ ਦਾ ਨਾਮ ਆਪਣੇ ਹਿਰਦੇ ਵਿੱਚ ਇਸ ਤਰ੍ਹਾਂ ਸਿਮਰ, ਜਿਸ ਤਰ੍ਹਾਂ ਮਾਲਾ ਦੇ ਮਣਕੇ ਹੁੰਦੇ ਨੇ, ਮਣਕੇ। ਬਸ ਰਹੈ ਹਿਰਦੇ ਗੁਰ ਚਰਨ ਪਿਆਰੇ। ਤੇ ਜੇ ਤੈਨੂੰ ਭਲਿਆ ਰਸਤਾ ਦੱਸਣ ਵਾਲਾ ਔਖਿਆਈ ਮਹਿਸੂਸ ਨਹੀਂ ਕਰਦਾ, ਉਹ ਸਤਿਗੁਰੂ ਹੈ, ਉਹ ਸਾਡਾ ਗਾਡੀ ਰਾਹ ਹੈ, ਸਾਡਾ ਰਾਹ ਦਸੇਰਾ ਹੈ। ਤੇ ਜੇ ਤੂੰ ਉਸ ਦੇ ਚਰਨ, ਕਮਲਾਂ ਵਰਗੇ ਚਰਨ ਜਿਹੜੇ ਹਿਰਦੇ ਦੇ ਵਿੱਚ ਵਸਾ ਲੈ, ਤੇ ਏਡੀ ਵੱਡੀ ਕੋਈ ਗੱਲ ਵੀ ਨਹੀਂ, ਕੋਈ ਅਹਿਸਾਨ ਨਹੀਂ ਸਤਿਗੁਰੂ ਤੇ, ਕਿਉਂਕਿ ਸਾਰੀਆਂ ਇੱਛਾਵਾਂ ਸਾਡੀਆਂ ਪੂਰੀਆਂ ਕਰਦਾ ਹੈ।
ਹਰ ਇੱਕ ਚੀਜ਼ ਉਹਨੇ ਸਾਨੂੰ ਵਰਤਣ ਵਾਸਤੇ ਦਿੱਤੀ ਹੈ। ਸਾਰੀਆਂ ਹੀ ਗੱਲਾਂ ਛੱਡ ਦਿਓ, ਜਿਹੜੇ ਪਿਆਰਿਓ ਸਵਾਸ ਹੀ ਨੇ ਨਾ ਆਕਸੀਜਨ ਦੇ, ਕੱਲਿਆ ਇਹਨਾਂ ਦਾ ਹੀ ਲੇਖਾ ਨਹੀਂ ਆਪਾਂ ਦੇ ਸਕਦੇ ਸਾਰੀ, ਬਾਕੀ ਤੇ ਦਿੱਤਾ ਜਿਹੜਾ ਬੜਾ ਕੁਝ ਦਿੱਤਾ ਹੈ। ਕਾਮ, ਕ੍ਰੋਧ, ਲੋਭ, ਮੋਹ, ਮਨ ਲੀਨਾ। ਹੁਣ ਜਿਹੜਾ ਸਾਡਾ ਸਰੀਰ ਹੈ ਪਿਆਰਿਓ, ਇਹ ਪੰਜਾਂ ਵਿਕਾਰਾਂ, ਪੰਜਾਂ ਪਾਪੀਆਂ ਦੇ ਕਾਬੂ ਆਇਆ ਹੋਇਆ ਹੈ। ਇਹ ਪੰਜੇ ਵਿਕਾਰ ਜਿਹੜੇ ਨੇ ਪਿਆਰਿਓ, ਇਹ ਸਰੀਰ ਨੂੰ ਖੱਜਲ ਕਰਦੇ ਨੇ। ਕਾਮ ਹੈ, ਕ੍ਰੋਧ ਹੈ। ਕ੍ਰੋਧ ਆਇਆ ਪਿਆਰਿਓ, ਇੱਕ ਵਾਰ ਦਾ ਕ੍ਰੋਧ ਆਇਆ ਜਿਹੜਾ ਉਹ ਇੱਕ ਦਿਨ ਦੀ ਸਾਰੀ ਭਗਤੀ ਲੈ ਜਾਂਦਾ। ਇੱਕ ਦਿਨ ਦਾ ਕੀਤਾ ਆ ਸਿਮਰਨ, ਇੱਕ ਦਿਨ ਦੇ ਕੀਤੇ ਹੋਏ ਭਲੇ ਕਾਰਜ, ਇੱਕ ਦਿਨ ਦਾ ਕੀਤਾ ਹੋਇਆ ਕਿਸੇ ਦਾ ਭਲਾ, ਇੱਕ ਵਾਰ ਕ੍ਰੋਧ ਕੀਤਿਆਂ ਜਿਹੜਾ ਉਹ ਸਾਰਾ ਖਿੱਚ ਕੇ ਲੈ ਜਾਂਦਾ। ਤੇ ਪਿਆਰਿਓ, ਜਿਹੜਾ ਲੋਭ ਹੈ, ਲੋਭੀ ਦਾ ਸੁਭਾਅ ਸਤਿਗੁਰੂ ਦੱਸਦੇ ਨੇ ਕਿ ਉਹ ਹਲਕਾਏ ਕੁੱਤੇ ਵਰਗਾ ਹੁੰਦਾ ਹੈ। ਭਖ ਅਭਖ ਸਭ ਖਾਏ, ਲੋਭ ਦੇ ਵਿੱਚ ਆ ਕੇ ਜੋ ਵੀ ਖਾਧਾ ਜਾਵੇ, ਚਾਹੇ ਗੰਦਗੀ ਹੋਵੇ, ਉਸ ਲੋਭ ਦੇ ਲਾਲਚ ਦੇ ਵਿੱਚ ਬੰਦਾ ਉਹ ਵੀ ਖਾ ਜਾਂਦਾ। ਔਰ ਮੋਹ, ਇਹ ਜਿਹੜਾ ਮੋਹ ਹੈ ਪਿਆਰਿਓ, ਇਹਦੀਆਂ ਤੰਦਾਂ ਐਡੀਆਂ ਕੁ ਪੀੜੀਆਂ ਨੇ ਕਿ ਪਰਿਵਾਰ ਦੇ ਵਿੱਚ ਰਹਿੰਦਿਆਂ ਹੋਇਆਂ, ਪਰਿਵਾਰਕ ਜੀਵਨ ਬਸਰ ਕਰਦਿਆਂ ਹੋਇਆਂ, ਪਰਿਵਾਰ ਦੇ ਨਾਲ ਇਤਨੀਆਂ ਕੁ ਪੀੜੀਆਂ ਮੋਹ ਦੀਆਂ ਤੰਦਾਂ ਹੁੰਦੀਆਂ ਨੇ, ਪਰਿਵਾਰ ਦੇ ਕਿਸੇ ਜੀਅ ਦੇ ਨਾਲ ਮਾੜਾ ਮੋਟੀ ਵੀ ਮਿਸ ਹੈਪਨਿੰਗ ਹੋ ਜੇ ਪਿਆਰਿਓ, ਉਸੇ ਵੇਲੇ ਦਿਲ ਨੂੰ ਹੌਲ ਪੈਣੇ ਸ਼ੁਰੂ ਹੋ ਜਾਂਦੇ ਨੇ। ਪਰ ਸਤਿਗੁਰੂ ਕਹਿੰਦੇ ਆ, ਤੂੰ ਮੋਹ ਦੀਆਂ ਤੰਦਾਂ ਵਿੱਚ ਬੱਝਿਆ ਰਹੇ, ਜਿਤਨਾ ਮਰਜ਼ੀ ਬੱਝਿਆ ਰਹੇ, ਅਖੀਰ ਵੇਲੇ ਇਹਨਾਂ ਦੇ ਵਿੱਚੋਂ ਕਿਸੇ ਵੀ ਤੇਰਾ ਸਾਥ ਨਹੀਂ ਨਿਭਾਉਣਾ। ਅਖੀਰੀ ਸਮੇਂ ਤੇ ਤੂੰ ਇੱਥੋਂ ਜਾਵੇਂਗਾ ਤੇ ਪਿਆਰਿਆ ਸਾਰਿਆਂ ਨੇ ਇਹੀ ਕਹਿਣਾ ਹੈ, ਹੁਣ ਜ਼ਿਆਦਾ ਦੇਰ ਇਹਨੂੰ ਨਾ ਰੱਖੀਏ। ਜਿਹੜੇ ਰਿਸ਼ਤੇਦਾਰ ਦੂਰ ਦੂਰ ਵਾਲੇ ਆਏ ਨੇ ਨਾ, ਉਹਨਾਂ ਵੀ ਜਾਣਾ, ਉਹਨਾਂ ਨੂੰ ਹਨੇਰਾ ਪੈ ਜਾਏਗਾ, ਰਸਤੇ ਵਿੱਚ ਕੋਈ ਨਾ ਕੋਈ ਘਟਨਾ ਵਾਪਰ ਸਕਦੀ ਹੈ, ਹਨੇਰੇ ਜਾਣਗੇ। ਕਹਿਣ ਦਾ ਭਾਵ ਇਹ ਕਿ ਜਿਹੜੇ ਪੰਜ ਵਿਕਾਰ ਨੇ ਪਿਆਰਿਓ, ਇਹਨਾਂ ਪੰਜਾਂ ਨੇ ਸਾਨੂੰ ਐਸਾ ਬੰਨ੍ਹ ਲਾਇਆ ਹੋਇਆ ਹੈ ਕਿ ਅਸੀਂ ਇਹਦੇ ਵਿੱਚੋਂ ਨਿਕਲ ਨਹੀਂ ਸਕਦੇ। ਪਰ ਜੇ ਸਤਿਗੁਰੂ ਦੀ ਕਿਰਪਾ ਦੇ ਪਾਤਰ ਪਿਆਰਿਓ ਬਣ ਜਾਈਏ, ਤੇ ਫਿਰ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਪਤਾ ਕੀ ਕਹਿੰਦੇ ਨੇ? ਕਹਿੰਦੇ, ਬੰਧਨ ਕਾਟ ਮੁਕਤ ਗੁਰ ਕੀਨਾ। ਜੇ ਸਤਿਗੁਰੂ ਦੀ ਸ਼ਰਨ ਆ ਗਏ, ਸਤਿਗੁਰੂ ਦਾ ਓਟ ਆਸਰਾ ਲੈ ਲਿਆ, ਤੇ ਪਿਆਰਿਓ ਫਿਰ ਇਹ ਸਾਰੇ ਬੰਧਨ ਕੱਟ ਕੇ ਸਤਿਗੁਰੂ ਸਾਨੂੰ ਆਪਣੇ ਬਣਾ ਲਵੇਗਾ। ਦੁੱਖ ਸੁੱਖ ਕਰਤ ਜਨਮ ਫੁਣ ਮੂਆ। ਹੁਣ ਇਸ ਜੀਵਨ ਦੇ ਵਿੱਚ ਹੀ ਆ ਗਿਆ, 84 ਲੱਖ ਜੂਨ ਨੂੰ ਭੁਗਤਿਆ ਔਰ 84 ਲੱਖ ਜੂਨ ਤੋਂ ਬਾਅਦ ਆ ਪਿਆਰਿਓ ਇਹ ਮਨੁੱਖਾ ਜਾਮਾ ਮਿਲਿਆ। ਤੇ ਮਨੁੱਖਾ ਜਾਮੇ ਦੀ ਇੰਨੀ ਕੁ ਕਦਰ ਹੈ, ਇੰਨੀ ਕੁ ਕੀਮਤ ਹੈ ਪਿਆਰਿਓ, ਇਸ ਜਨਮ ਨੂੰ ਦੇਵਤੇ ਵੀ ਤਰਸਦੇ ਨੇ। ਦੇਵਤੇ ਵੀ ਕਹਿੰਦੇ ਨੇ ਕਿ ਇਹ ਮਨੁੱਖਾ ਜਾਮਾ ਸਾਨੂੰ ਕਿਤੇ ਮਿਲ ਜਾਵੇ, ਅਸੀਂ ਦੁਬਾਰਾ ਭਗਤੀ ਕਰੀਏ, ਜਿਹੜੀਆਂ ਸਾਡੀਆਂ ਪਿਛਲੀਆਂ ਊਣਤਾਈਆਂ ਰਹਿ ਗਈਆਂ ਨੇ ਉਹਨਾਂ ਨੂੰ ਪੂਰੀਆਂ ਕਰਕੇ ਇਸ ਆਵਾਗਮਨ ਦੇ ਚੱਕਰ ਦੇ ਵਿੱਚੋਂ ਨਿਕਲ ਕੇ ਸਤਿਗੁਰੂ ਦੇ ਚਰਨਾਂ ਦੇ ਵਿੱਚ ਸਥਿਰ ਥਾਂ ਬਣਾ ਸਕੀਏ। ਹੁਣ ਬੰਦਾ ਆ ਗਿਆ, ਪਰਮੇਸ਼ਰ ਅੱਗੇ ਬੇਨਤੀ ਕੀਤੀ, ਸਤਿਗੁਰੂ ਨੇ ਮਨੁੱਖਾ ਜਾਮਾ ਦੇ ਦਿੱਤਾ, ਭਾਈ ਭਲਿਆ ਜਾ, ਜਾ ਕੇ ਤੂੰ ਸੇਵਾ ਕਰ, ਸਿਮਰਨ ਕਰ, ਦੁਖੀਆਂ ਦਾ ਦਰਦ ਵੰਡਾ। ਪਰ ਪਿਆਰਿਓ ਇੱਥੇ ਆ ਕੇ ਫਿਰ ਉਹ ਪੰਜਾਂ ਨੇ ਖੁਆਰ ਕੀਤਾ, ਪੰਜਾਂ ਨੇ, ਪੰਜਾਂ ਵਿਕਾਰਾਂ ਨੇ ਇਤਨਾ ਕੁ ਖਰਾਬ ਕੀਤਾ ਕਿ ਦੁੱਖ ਸੁੱਖ ਕਰਤ ਜਨਮ ਫੁਣ ਮੂਆ। ਦੁੱਖਾਂ ਦੇ ਵਿੱਚ ਸੁੱਖਾਂ ਦੇ ਵਿੱਚ ਸੁੱਖ ਆ ਗਿਆ, ਦੁੱਖ ਆ ਗਿਆ, ਦੁੱਖ ਚਲੇ ਗਿਆ, ਸੁੱਖ ਆ ਗਿਆ, ਸੁੱਖ ਗਿਆ, ਦੁਖੀ ਹੋ ਗਿਆ। ਇਹ ਸਾਰਾ ਜਨਮ ਇਸੇ ਚੱਕਰ 'ਚ ਹੀ ਖਰਾਬ ਕਰ ਲਿਆ। ਤੇ ਜੇ ਅਖੀਰ ਦੇ ਵੇਲੇ ਵੀ ਸਤਿਗੁਰੂ ਨੂੰ ਯਾਦ ਕਰ ਲਿਆ, ਜੇ ਅਖੀਰੀ ਸਮੇਂ ਵੀ ਸਤਿਗੁਰੂ ਚੇਤੇ ਆ ਗਿਆ ਪਿਆਰਿਓ, ਸਾਰੀ ਜ਼ਿੰਦਗੀ ਨਿਭਾ ਤੋਂ ਬਾਅਦ ਵੀ, ਤੇ ਫਿਰ ਸਤਿਗੁਰੂ ਬੜੇ ਬਖਸ਼ਿੰਦ ਨੇ। ਉਹ ਕੀ ਕਰਦੇ ਨੇ? ਚਰਨ ਕਮਲ ਗੁਰ ਆਸ਼ਰਮ ਦੀਆ। ਫਿਰ ਆਪਣੇ ਚਰਨਾਂ ਕਮਲਾਂ ਦਾ ਆਸਰਾ ਸਤਿਗੁਰੂ ਦੇ ਦਿੰਦਾ, ਇੱਕ ਪਲ ਨਹੀਂ ਲਾਉਂਦਾ, ਜ਼ਿਆਦਾ ਸਮਾਂ ਨਹੀਂ ਲਾਉਂਦਾ। ਅਸੀਂ ਤਾਂ ਕਿਸੇ ਨੂੰ ਰਾਹ ਦੱਸਣਾ, ਆਪਾਂ ਗੱਲ ਕੀਤੀ ਹੈ ਨਾ, ਤੇ ਅਗਲਾ ਖਿਆਈ ਮਹਿਸੂਸ ਕਰਦਾ ਹੈ। ਸਤਿਗੁਰੂ ਪਲ ਪਲ ਤੇ ਉਡੀਕਦਾ ਹੈ ਕਿ ਮੇਰਾ ਸਿੱਖ ਮੇਰੇ ਵੱਲ ਨੂੰ ਚੱਲੇ, ਕਦੋਂ ਮੇਰੇ ਵੱਲ ਨੂੰ ਮੂੰਹ ਕਰੇ ਤੇ ਮੈਂ ਉਹਨੂੰ ਅਪਣਾਵਾਂ। ਅਗਨ ਸਾਗਰ ਬੂੜਤ ਸੰਸਾਰਾ। ਤੇ ਪਿਆਰਿਓ, ਇਹ ਜਿਹੜਾ ਸਾਗਰ ਸਮੁੰਦਰ, ਆਪਾਂ ਅੱਗੇ ਵੀ ਵਿਚਾਰਾਂ ਕਰਦੇ ਹਾਂ ਨਾ, ਦੋ ਤਰ੍ਹਾਂ ਦਾ ਸਮੁੰਦਰ ਹੈ। ਇੱਕ ਤਾਂ ਸਾਗਰ ਹੈ ਪਾਣੀ ਵਾਲਾ ਸਮੁੰਦਰ, ਇੱਕ ਹੈ ਦੁਨੀਆ ਵਾਲਾ ਸਮੁੰਦਰ। ਪਾਣੀ ਵਾਲਾ ਸਮੁੰਦਰ ਕੋਈ ਤਰ ਜੇਗਾ ਪਿਆਰਿਓ, ਦੁਨੀਆ ਵਾਲਾ ਸਮੁੰਦਰ ਤਰਨਾ ਬੜਾ ਔਖਾ ਹੈ। ਅਗਨ ਸਾਗਰ ਬੁੜਤ ਸੰਸਾਰਾ, ਇਸ ਸੰਸਾਰ ਦਾ ਵਿੱਚੋਂ ਦੀ ਲੰਘਣਾ ਹੈ ਜਿਵੇਂ ਕਿ ਅੱਗ ਦੇ ਵਿੱਚ ਦੀ ਲੰਘਣਾ।
ਔਰ ਇਹਦੇ ਅੱਗ ਦੇ ਵਿੱਚ ਦੀ ਕਿਵੇਂ ਬੰਦਾ ਲੰਘੇਗਾ? ਪਿਆਰਿਓ, ਉਹੀ ਲੰਘੇਗਾ ਜਿਹੜਾ ਸਤਿਗੁਰੂ ਦੇ ਨਾਲ ਪ੍ਰੇਮ ਪਾਵੇਗਾ। ਹੁਣ ਇੱਕ ਛੋਟੀ ਜਿਹੀ ਵਿਚਾਰ, ਸਮਾਂ ਜ਼ਿਆਦਾ ਹੋ ਜਾਣਾ ਪਰ ਜ਼ਰੂਰੀ ਹੈ ਕੋਈ ਨਾਲ ਜੁੜਦੀ। ਕਹਿੰਦੇ ਨੇ ਇੱਕ ਗੁਰਮੁਖ ਪਿਆਰਾ, ਉਸ ਨੂੰ ਸੁਪਨਾ ਆਇਆ। ਸੁਪਨੇ ਦੇ ਵਿੱਚ ਉਹ ਸੱਚਖੰਡ ਪਹੁੰਚ ਗਿਆ। ਹੁਣ ਸੱਚਖੰਡ ਜਦੋਂ ਪਿਆਰਿਓ ਪਹੁੰਚ ਗਿਆ ਤੇ ਕੀ ਦੇਖਦਾ ਹੈ ਕਿ ਹਾਥੀ ਉੱਤੇ ਸਵਾਰ ਬੜੀ ਭੀੜ ਉਹਦੇ ਮਗਰ ਮਗਰ ਆ ਰਹੀ ਹੈ। ਤੇ ਦੇਖਦਾ ਹੈ, ਕਿਸੇ ਨੂੰ ਪੁੱਛਦਾ ਕਿ ਇਹ ਕੌਣ ਆ ਰਿਹਾ ਹੈ? ਅਕਾਲ ਪੁਰਖ ਪਰਮਾਤਮਾ ਆ ਰਿਹਾ? ਕਹਿੰਦੇ ਨਹੀਂ ਜੀ, ਇਹ ਤਾਂ ਰਾਮਚੰਦਰ ਭਗਵਾਨ ਜਿਹੜੇ ਹੋਏ ਨੇ, ਇਹ ਉਹ ਜਾ ਰਹੇ ਨੇ, ਇਹਨਾਂ ਦਾ ਕਾਫਲਾ ਮਗਰ ਹੈ। ਸੋ ਅੱਗੇ ਥੋੜਾ ਅੱਗੇ ਗਿਆ, ਕੀ ਦੇਖਦਾ ਹੈ? ਰਥ ਦੇ ਉੱਤੇ ਸਵਾਰ ਇੱਕ ਅਕਾਲ ਪੁਰਖ ਪਰਮਾਤਮਾ ਦਾ ਰੂਪ ਬਣਿਆ ਹੋਇਆ ਆ ਰਿਹਾ ਹੈ, ਮਗਰ ਬੜੀ ਭੀੜ ਹੈ ਉਹਦੇ ਵੀ। ਉਹ ਭੀੜ ਚਲੀ ਆਉਂਦੀ ਹੈ ਤੇ ਪੁੱਛਦਾ ਹੈ ਕਿ ਇਹ ਕੌਣ ਹੈ? ਕਹਿਣ ਲੱਗੇ ਜੀ ਇਹ ਦੁਆਪਰ ਵਾਲਾ ਕ੍ਰਿਸ਼ਨ ਭਗਵਾਨ ਹੈ, ਇਹ ਸੰਗਤ ਇਹਦੇ ਮਗਰ ਪਿਆਰ 'ਚ ਜਿਹੜੀ ਬੱਝੀ ਉਹ ਤੁਰੀ ਜਾਂਦੀ ਹੈ। ਅੱਗੇ ਜਾਂਦਾ ਹੈ, ਦੇਖਦਾ ਦਾੜ੍ਹਾ ਹੈ, ਸਿਰ ਤੇ ਵਾਲ ਨੇ, ਤੁਰਿਆ ਜਾਂਦਾ ਹੈ, ਉਹਦੇ ਮਗਰ ਵੀ ਲੋਕ ਤੁਰੇ ਜਾਂਦੇ। ਪੁੱਛਦਾ ਇਹ ਕੌਣ? ਕਹਿੰਦੇ ਇਹ ਯਿਸੂ ਮਸੀਹ ਜਾ ਰਿਹਾ, ਇਹਦੇ ਮਗਰ ਵੀ ਸੰਗਤ ਬੜੀ ਜਾ ਰਹੀ ਹੈ। ਹੁਣ ਅਖੀਰ ਦੇ ਉੱਤੇ ਇੱਕ ਮਾੜੇ ਜਿਹੇ ਘੋੜੇ ਦੇ ਉੱਤੇ ਸਵਾਰ ਤੁਰਿਆ ਆਉਂਦਾ ਤੇ ਦੇਖ ਕੇ ਪੁੱਛ ਲੈਂਦਾ, ਕਹਿੰਦਾ ਇਹ ਕੌਣ ਹੈ? ਸੁਪਨੇ ਦੀ ਗੱਲ ਹੈ ਪਿਆਰਿਓ, ਐਵੇਂ ਮਤਲਬ ਇੱਕ ਸਮਝਾਉਣ ਦੀ ਖਾਤਰ ਹੈ, ਅਸਲੀਅਤ ਨਹੀਂ। ਕਹਿੰਦਾ ਕਿ ਇਹ ਕੌਣ ਹੈ? ਕਹਿੰਦਾ ਇਹ ਤੇ ਮਾੜਕੂਆ ਜਿਹਾ, ਇਹਦੇ ਮਗਰ ਤਾਂ ਦੁਨੀਆ ਵੀ ਕੋਈ ਨਹੀਂ, ਇਹ ਤਾਂ ਇਕੱਲਾ ਹੀ ਤੁਰਿਆ ਆਉਂਦਾ। ਤੇ ਕੋਲ ਜਿਹੜਾ ਖੜਾ ਸੀ ਕਹਿਣ ਲੱਗਾ ਇਹ ਅਸਲੀ ਪਰਮਾਤਮਾ ਹੈ। ਅਸਲੀਅਤ ਕੀ ਪਿਆਰਿਓ? ਜਿਸ ਪਾਸੇ ਪੰਡਤ ਗਏ ਪਾਛੇ ਪਰੀ ਬਹੀਰ, ਇੱਕ ਅਵਕਟ ਘਾਟੀ ਰਾਮ ਕੀ ਤੇ ਚੜ ਰਹਿਓ ਕਬੀਰ। ਪਿਆਰਿਓ, ਕਬੀਰ ਜੀ ਵੀ ਕਹਿੰਦਾ ਅਕਾਲ ਪੁਰਖ ਪਰਮਾਤਮਾ ਨੂੰ, ਕਹਿੰਦਾ ਜਿਹੜੇ ਬੰਨੇ ਪੰਡਤ ਗਏ, ਸਿਆਣੇ ਗਏ, ਗਿਆਨੀ ਗਏ, ਉਧਰ ਭੀੜਾਂ ਤੁਰੀਆਂ ਜਾਂਦੀਆਂ ਨੇ, ਪਰ ਪਰਮੇਸ਼ਰ ਤੇਰੇ ਵਾਲੇ ਰਸਤੇ ਤੇ ਮੈਂ ਇਕੱਲਾ ਹੀ ਤੁਰਿਆ। ਸੱਚਾਈ ਦੇ ਉੱਤੇ ਚੱਲਣਾ ਹੋਵੇ, ਪਰਮੇਸ਼ਰ ਦੇ ਰਸਤੇ ਤੇ ਪਿਆਰਿਓ ਚੱਲਣਾ ਹੋਵੇ, ਤੇ ਉਹ ਮਨੁੱਖ ਇਕੱਲਾ ਹੁੰਦਾ ਜੇ, ਸੱਚੇ ਦੇ ਨਾਲ ਕੋਈ ਨਹੀਂ ਹੁੰਦਾ।
ਤੇ ਪਰਮੇਸ਼ਰ ਦਾ ਰਸਤਾ ਵੀ ਇਕੱਲਿਆਂ ਵਾਲਾ ਹੀ ਹੈ। ਸੋ ਕਹਿਣ ਦਾ ਭਾਵ ਅਗਨ ਸਾਗਰ ਬੂਡਤ ਸੰਸਾਰਾ, ਇਹ ਜਿਹੜਾ ਸੰਸਾਰ ਸਮੁੰਦਰ ਹੈ ਪਿਆਰਿਓ, ਇਹ ਅਗਨ ਦਾ ਭਰਿਆ ਹੋਇਆ, ਇਹਦੇ ਵਿੱਚ ਦੀ ਲੰਘਣਾ ਇੱਕ ਬੜੀ ਕਠਿਨ ਪ੍ਰੀਖਿਆ ਵਾਲਾ ਕੰਮ ਹੈ। ਪਰ ਜੇ ਸਤਿਗੁਰੂ ਦੇ ਨਾਲ ਜੁੜ ਜਾਈਏ, ਨਾਨਕ ਬਾਂਹ ਪਕੜ ਸਤਿਗੁਰ ਨਿਸਤਾਰਾ, ਫਿਰ ਉਹ ਸਤਿਗੁਰੂ ਬਾਂਹ ਪਕੜ ਕੇ ਉਸ ਸੰਸਾਰ ਸਮੁੰਦਰ ਦੀ ਅੱਗ ਦੇ ਵਿੱਚ ਦੀ ਲੰਘਾ ਲੈਂਦਾ ਹੈ, ਤੱਤੀ ਵਾ ਵੀ ਨਹੀਂ ਲੱਗਣ ਦਿੰਦਾ। ਸੋ ਇਹ ਸੀ ਪਿਆਰਿਓ ਅੱਜ ਦਾ ਹੁਕਮ
ਜੋ ਆਪ ਜੀ ਨੇ ਸਰਵਣ ਕੀਤਾ ਹੈ ਬਿਲਾਵਲ ਰਾਗ ਦੇ ਵਿੱਚ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਵੱਲੋਂ ਉਚਾਰਨ ਕੀਤਾ ਹੋਇਆ ਸ਼ਬਦ। ਧੰਨਤਾ ਦੇ ਯੋਗ ਹੋ, ਆਪਣਾ ਕੀਮਤੀ ਸਮਾਂ ਗੁਰੂ ਦਰ ਤੇ ਲਗਾਉਂਦੇ ਹੋ। ਆਓ ਗੱਜ ਕੇ ਫਤਿਹ ਗਜਾਈਏ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।